ਇੱਕ ਵਾਰ ਦੀ ਗੱਲ ਹੈ, ਪੰਜਾਬ ਦੇ ਇੱਕ ਛੋਟੇ ਪਿੰਡ 'ਚ ਅਰਜੁਨ ਨਾਮ ਦਾ ਇੱਕ ਲੜਕਾ ਰਹਿੰਦਾ ਸੀ। ਅਰਜੁਨ ਬਹੁਤ ਹੀ ਚੁੱਪ ਸੁਭਾਅ ਦਾ ਸੀ। ਉਸ ਨੂੰ ਲੋਕਾਂ ਨਾਲ ਜ਼ਿਆਦਾ ਗੱਲਾਂ ਕਰਨਾ ਪਸੰਦ ਨਹੀਂ ਸੀ। ਉਹ ਆਪਣਾ ਵਕਤ ਕਿਤਾਬਾਂ ਪੜ੍ਹਨ, ਸੰਗੀਤ ਸੁਣਨ ਅਤੇ ਕਦੇ-ਕਦੇ ਪਿੰਡ ਦੇ ਨੇੜੇ ਵਾਲੇ ਦਰਿਆ ਦੇ ਕੰਢੇ ਬੈਠ-ਬੈਠ ਕੇ ਸੋਚਣ ਵਿੱਚ ਬਿਤਾਉਂਦਾ ਸੀ। ਉਸ ਦੇ ਮਾਪੇ ਕਈ ਵਾਰ ਚਿੰਤਾ ਕਰਦੇ ਸਨ, ਅਰਜੁਨ ਕਿਉਂ ਨਹੀਂ ਦੋਸਤਾਂ ਨਾਲ ਖੇਡਦਾ? ਹੋਰ ਬੱਚਿਆਂ ਵਾਂਗ ਮੌਜ-ਮਸਤੀਆਂ ਕਿਉਂ ਨਹੀਂ ਕਰਦਾ? ਪਰ ਅਰਜੁਨ ਨੂੰ ਆਪਣੀ ਦੁਨੀਆ ਚੰਗੀ ਲੱਗਦੀ ਸੀ। ਉਸ ਨੂੰ ਕੁਦਰਤ ਦੇ ਨੇੜੇ ਰਹਿਣਾ ਪਸੰਦ ਸੀ। ਪੰਛੀਆਂ ਦੀਆਂ ਚਹਿਕਾਂ, ਪਾਣੀ ਦੀਆਂ ਲਹਿਰਾਂ, ਹਵਾ ਦੀ ਠੰਡੀ ਛੌਂਕ, ਇਹ ਸਭ ਉਸ ਦੇ ਦੋਸਤ ਸਨ। ਇੱਕ ਦਿਨ ਪਿੰਡ ਵਿੱਚ ਨਵੀਂ ਅਧਿਆਪਿਕਾ ਆਈ, ਸਿਮਰਨ ਜੀ। ਉਹ ਬੱਚਿਆਂ ਨੂੰ ਕਹਾਣੀਆਂ ਰਾਹੀਂ ਪੜ੍ਹਾਉਂਦੀ ਸੀ। ਅਰਜੁਨ ਨੇ ਪਹਿਲੀ ਵਾਰ ਕਿਸੇ ਨਾਲ ਖੁੱਲ੍ਹ ਕੇ ਗੱਲ ਕੀਤੀ। ਸਿਮਰਨ ਜੀ ਨੇ ਉਸ ਦੀ ਲਿਖਣ ਦੀ ਕਲਾ ਵੇਖੀ ਅਤੇ ਕਿਹਾ, ਅਰਜੁਨ, ਤੇਰੇ ਅੰਦਰ ਬਹੁਤ ਵੱਡਾ ਲੇਖਕ ਛੁਪਿਆ ਹੈ। ਤੂੰ ਆਪਣੇ ਵਿਚਾਰਾਂ ਨੂੰ ਕਹਾਣੀਆਂ ਬਣਾ ਕੇ ਦੁਨੀਆ ਨਾਲ ਸਾਂਝਾ ਕਰ। ਉਸ ਦਿਨ ਤੋਂ ਅਰਜੁਨ ਨੇ ਆਪਣੀਆਂ ਕਹਾਣੀਆਂ ਲਿਖਣੀਆਂ ਸ਼ੁਰੂ ਕੀਤੀਆਂ। ਉਸ ਦੀਆਂ ਕਹਾਣੀਆਂ ਵਿੱਚ ਉਸ ਦੀ ਚੁੱਪੀ ਦੀ ਡੂੰਘਾਈ, ਉਸ ਦੇ ਸੁਪਨੇ ਅਤੇ ਉਸ ਦੇ ਦਿਲ ਦੀ ਮਿਠਾਸ ਝਲਕਦੀ ਸੀ। ਹੌਲੀ-ਹੌਲੀ ਪਿੰਡ ਦੇ ਲੋਕ ਵੀ ਉਸ ਦੇ ਸ਼ਬਦਾਂ ਦੇ ਪ੍ਰਸ਼ੰਸਕ ਬਣ ਗਏ। ਅਰਜੁਨ ਨੂੰ ਸਮਝ ਆ ਗਿਆ ਕਿ ਚੁੱਪ ਰਹਿਣ ਦਾ ਮਤਲਬ ਕਮਜ਼ੋਰ ਹੋਣਾ ਨਹੀਂ। ਕਈ ਵਾਰ ਚੁੱਪ ਲੋਕਾਂ ਦੀਆਂ ਆਵਾਜ਼ਾਂ ਸਭ ਤੋਂ ਗਹਿਰੀਆਂ ਹੁੰਦੀਆਂ ਹਨ, ਜਿਹੜੀਆਂ ਦਿਲਾਂ ਤੱਕ ਪਹੁੰਚਦੀਆਂ ਹਨ। ਅੰਤ ਅਰਜੁਨ ਦੀ ਚੁੱਪੀ ਨੇ ਹੀ ਉਸ ਨੂੰ ਮਹਾਨ ਬਣਾ ਦਿੱਤਾ।